ਸੁਖਦੇਵ ਸਿੰਘ ਢੀਂਡਸਾ ਦੀ ਅੰਤਿਮ ਅਰਦਾਸ ਮੌਕੇ ਇਸ ਸਮੇਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਜੀ ਪਹੁੰਚੇ ਨੇ। ਕਿਵੇਂ ਵੇਖਦੇ ਹੋ ਜੀ, ਸੁਖਦੇਵ ਸਿੰਘ ਢੀਂਡਸਾ ਇਸ ਦੁਨੀਆ ਤੇ ਨਹੀਂ ਰਹੇ ਤੇ ਅੰਤਿਮ ਅਰਦਾਸ ਤੇ ਪਹੁੰਚੇ ਹੋ, ਕਿਵੇਂ ਯਾਦ ਕਰ ਰਹੇ ਹੋ?
ਬਹੁਤ ਸਾਫ਼ ਸੁੱਚੀ ਸ਼ਖਸੀਅਤ ਸੀਗੇ ਢੀਂਡਸਾ ਸਾਹਿਬ। ਬਹੁਤ ਮਤਲਬ ਸਿੱਖੀ ਨੂੰ ਨਾਲ ਲੈ ਕੇ ਤੁਰਨ ਵਾਲੇ ਸ਼ਖਸ ਸੀਗੇ। ਬਹੁਤ ਉਹ ਇੱਕ ਪ੍ਰੇਰਨਾ ਸਰੋਤ ਸੀਗੇ, ਕਿਵੇਂ ਬਈ ਸਿਆਸਤ ਵਿੱਚ ਰਹਿ ਕੇ ਵੀ ਆਪਾਂ ਸਾਫ਼ ਸੁਥਰੇ ਰਹਿ ਸਕਦੇ ਹਾਂ, ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਕਦੀ ਕੋਈ ਉਹਨਾਂ ਤੇ ਇਲਜ਼ਾਮ ਨਹੀਂ ਲੱਗਿਆ ਕਰਪਸ਼ਨ ਦਾ ਜਾਂ ਕਿਸੇ ਵੀ ਤਰ੍ਹਾਂ ਦਾ, ਕਦੇ ਵੀ ਕੋਈ ਇਲਜ਼ਾਮ ਨਹੀਂ ਲੱਗਿਆ ਉਹਨਾਂ ਤੇ।
ਤੁਹਾਡੀ ਕਦੇ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਹਾਂਜੀ ਹਾਂਜੀ, ਬਹੁਤ ਵਾਰੀ ਹੋਈ ਹੈ।
ਕਿਵੇਂ ਦੀ ਮੁਲਾਕਾਤ ਸੀ?
ਬਹੁਤ ਨਿੱਘੀਆਂ, ਮਤਲਬ ਬਹੁਤ ਪਿਆਰ ਨਾਲ ਮਿਲਣ ਵਾਲੇ ਸੀਗੇ, ਸਾਨੂੰ ਤਾਂ ਬੱਚਿਆਂ ਵਾਂਗ ਟਰੀਟ ਕਰਦੇ ਸੀਗੇ ਜੀ।
ਕਦੇ ਕਿਹਾ ਹੋਵੇ ਕਿ ਤੁਸੀਂ ਅਕਾਲੀ ਦਲ ਚ ਆ ਜਾਓ?
ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੋਈ ਕਦੇ। ਹਾਂ,
ਜਦੋਂ ਹੁਣ ਅਕਾਲੀ ਦਲ ਤੋਂ ਬਾਹਰ ਚੱਲ ਰਹੇ ਸੀਗੇ, ਆਖਰੀ ਦਿਨਾਂ ਦੇ ਵਿੱਚ ਇੱਕ ਅਲੱਗ ਪਾਰਟੀ ਬਣਾਉਣ ਦੇ ਲਈ ਤੁਹਾਡੇ ਨਾਲ ਕੋਈ ਰਾਬਤਾ ਹੋਇਆ ਹੋਵੇ?
ਨਹੀਂ, ਕੋਈ ਐਸੀ ਗੱਲ ਨਹੀਂ ਹੋਈ ਸੀ ਹਲੇ। ਹਾਂ, ਠੀਕ ਹੈ।